ਬਿੱਲਗੋ ਆਪਾਂ ਕਿਸੇ ਮੇਲੇ 'ਚ ਨਹੀਂ, ਪਿੰਡ ਸੈਦੇ ਵਾਲੇ 'ਚ ਬੈਠੇ ਆ ਤੇ ਸੈਦੇ ਵਾਲੇ ਪਿੰਡ 'ਚ ਆਪਣੇ ਭਰਾਵਾਂ ਨੇ ਕਰਨਾ ਅੱਜ ਘੋੜਾ ਲਾਂਚ। ਬਾਈ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ, ਬਹੁਤ ਬਹੁਤ ਹਾਂਜੀ ਸਵਾਗਤ।
ਸਤਿ ਸ਼੍ਰੀ ਅਕਾਲ ਬਾਈ ਤੁਹਾਨੂੰ।
ਤੇ ਵਰਿੰਦਰ ਬਾਈ, ਹੁਣ ਆਪਾਂ ਭਰਾਵਾਂ ਨੂੰ ਆਪਣੇ ਨੂੰ ਮਾੜਾ ਜਿਹਾ ਚਾਨਣਾ ਪਾ ਦੇਈਏ ਵੀ ਸਾਰਿਆਂ ਨਾਲੋਂ ਪਹਿਲਾਂ ਆਪਾਂ ਘੋੜੇ ਦੀ ਜਾਣਕਾਰੀ ਦੇ ਦਈਏ, ਕਿਹੜੇ ਦਾ ਬੱਚਾ, ਕਿਹੜੇ ਦਾ ਬਾਈ?
ਇਹ ਬਈ ਮਿੱਡਿਆਂ ਵਾਲੇ ਦਿਲਬਾਗ ਦਾ ਬੱਚਾ, ਚਾਰ ਦੰਦ ਇਹਦੀ ਉਮਰ ਹੋ ਗਈ ਤੇ Samunder ਦਾ ਪੁੱਤ ਆ ਗਿਆ।
ਠੀਕ ਹੈ ਬਾਈ। ਠੀਕ ਹੈ ਬਾਈ। ਹੂੰ
ਉਦੋਂ ਗਾਂਹ ਤਾਂ ਦੱਸਣ ਦੀ ਸ਼ਾਇਦ ਲੋੜ ਹੀ ਨਹੀਂ, ਲੈਜੈਂਡ ਘੋੜਾ।
ਵਾਹ ਬਾਈ। ਹੂੰ
ਤੇ ਮਾਂ ਇਹਦੀ ਤੂਫਾਨ ਦੀ ਆ, ਤੂਫਾਨ ਜੱਸੇ ਸਰਪੰਚ ਕੋਲ ਸੀ ਅਰਨੀ ਵਾਲੇ ਪਿੰਡ, ਤੇ ਉਹ ਘੋੜਾ ਆਪ ਗੁਲਜ਼ਾਰ ਦਾ ਸੀ।
ਠੀਕ ਹੈ ਬਾਈ। ਹੂੰ
ਸਾਢੇ ਤਰੇਹਠ ਇੰਚ ਦੀ ਮਾਂ ਇਹਦੀ ਨੁਕਰੀ ਘੋੜੀ, ਨੁਕਰੀ ਘੋੜੀ ਤੇ ਸਾਢੇ ਤਰੇਹਠ ਇੰਚ ਨੁਕਰੀ ਘੋੜੀ ਹੈ, ਗੁਲਜ਼ਾਰ ਦੀ ਪੋਤੀ ਆ।
ਠੀਕ ਹੈ ਬਾਈ। ਮਾਂ ਦੀ ਵੀ ਹਾਈਟ ਸਾਢੇ ਤਰੇਹਠ ਇੰਚ ਆ ਤੇ ਨੁਕਰੀ ਆ। ਹੂੰ ਮੰਨ ਲਾ ਵੀ ਖਾਨਦਾਨ ਸਾਰਾ ਨੁਕਰਾ ਆ ਗਿਆ।
ਹਾਂਜੀ, ਸਾਰਾ ਨੁਕਰਾ ਖਾਨਦਾਨ ਹੀ ਇਹਦਾ।
ਹੂੰ ਹੂੰ ਨਹੀਂ ਬਈ, ਆ ਆ ਵੀ ਬ- ਬਹੁਤ ਜ਼ਿਆਦਾ ਬੈਨੀਫਿਟ ਮਿਲ ਜਾਂਦਾ ਨਾ ਕਿਉਂਕਿ ਪਿੱਛੇ।
ਮਿੱਡਿਆਂ ਵਾਲੇ ਦਿਲਬਾਗ ਨੂੰ ਬਾਕੀ ਸਾਰੇ ਜਾਣਦੇ ਹੀ ਆ, ਅੰਕਲ ਗੁਰਮੀਤ ਗਿੱਲ ਵਰਗਿਆਂ ਕੋਲ ਲੈਜੈਂਡ ਘੋੜਾ।
ਹੂੰ ਹਾਂ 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 ਬਾਈ। ਤੇ ਕਿੰਨਾ ਟਾਈਮ ਹੋ ਗਿਆ ਵੱਡੇ ਭਾਈ ਆਪਣੇ ਕੋਲ ਇਹਨੂੰ?
ਆਪਣੇ ਕੋਲੇ ਚਾਰ ਕੁ ਮਹੀਨੇ ਹੋਏ ਆ ਬਈ ਆਏ ਨੂੰ, ਤੇ ਪਹਿਲੀ ਵਾਰੀ ਇਹ ਅੱਜ ਕੈਮਰੇ ਮੂਹਰੇ ਆਇਆ।
ਠੀਕ ਹੈ ਬਾਈ।
ਜਦੋਂ ਤੋਂ ਜਨਮ ਹੋਇਆ ਉਦੋਂ ਤੋਂ ਕੈਮਰੇ ਮੂਹਰੇ ਅੱਜ ਪਹਿਲੀ ਵਾਰ ਆਇਆ।
ਹੂੰ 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 ਬਾਈ ਆਇਆ ਖੜਨੀ ਖੁੜਨੀ ਠੀਕ ਆ ਖੈਰ, ਉਵੇਂ ਨਹੀਂ ਵੀ ਪ੍ਰੈਸ਼ਰ ਜਿਹੇ ਵਾਲਾ ਕੰਮ ਨਹੀਂ ਸੀ।
ਹਾਂਜੀ ਬਈ, ਨਹੀਂ ਸਹੀ ਸਾਊ ਸੀਲ ਆ ਬਈ ਘੋੜਾ।
ਹੂੰ ਤੇ ਵੱਡੇ ਭਾਈ ਫਿਰ ਕਿੰਨਾ ਕ- ਕ- ਕਿੰਨੀਆਂ ਘੋੜੀਆਂ ਤੇ ਛੱਡਤਾ ਕਰਨੀ ਹੈ ਜੀ ਆਪਣੇ ਕੋਲ?
ਇਹ ਆਪਾਂ ਵੀਰੇ ਆਪਦੇ ਸਰਕਲ 'ਚ ਹੀ ਸੱਤ ਅੱਠ ਘੋੜੀਆਂ ਤੇ ਛੱਡਿਆ ਜੀ, ਤੇ ਪਹਿਲਾਂ ਇੱਕ ਦੋ ਬੱਚੇ ਆਏ ਇਹਦੇ, ਤੇ ਫਰਵਰੀ 'ਚ ਇਹਦੇ ਰਿਜ਼ਲਟ ਹਜੇ ਹੋਰ ਆਉਣੇ ਆ।
ਠੀਕ ਹੈ ਬਾਈ। ਹੂੰ ਪਹਿਲਾਂ ਇੱਕ ਦੋ ਬੱਚੇ ਆਏ ਹੋਣੇ, ਚੰਗੇ ਆਏ ਬੱਚੇ?
ਹਾਂਜੀ, ਆਪਣੇ ਕੋਲੇ ਆ ਕੇ ਘੋੜੀਆਂ ਗੱਭਣ ਚੈੱਕ ਹੋ ਗਈਆਂ, ਤੁਹਾਨੂੰ ਵੀਡੀਓ ਦੇ ਦਿਆਂਗੇ ਬੱਚਿਆਂ ਦੀ, ਲਾ ਦੇ।
ਠੀਕ। ਹੂੰ ਠੀਕ ਹੈ ਬਾਈ।
ਬੱਚੇ ਬਹੁਤ ਸੋਹਣੇ ਆਏ ਆ, ਚੰਬੀ ਘੋੜੀ ਤੇ ਆਏ, ਨੁਗਰੀ ਤੇ ਵੀ ਆਏ ਆ, ਫੁਲਕਾਰੀ ਤੋਂ ਸਾਫ ਆਏ ਆ ਬੱਚੇ, ਹੱਡ ਗੋਡਾ ਬਾਡੀ ਦੇ ਬਹੁਤ ਮਜ਼ਬੂਤ ਬੱਚੇ ਆਏ ਆ।
ਹੂੰ ਅੱਛਾ ਬਾਈ। ਹੂੰ ਨਹੀਂ ਆਪ ਦਾ ਵੀ ਬਾਈ ਸੁੰਬ ਸੁੰਬ ਚੰਗਾ ਘੋੜੇ ਦਾ।
ਹਾਂਜੀ,
ਹੂੰ ਤੇ ਹਾਈਟ ਕਿੰਨੀ ਹੈ ਵਰਿੰਦਰ ਬਾਈ ਫਿਰ?
ਹਾਈਟ ਇਹਦੀ ਬਈ ਸਤਾਹਠ ਤੋਂ ਘਟਦੀ ਆ, ਸਾਢੇ ਛਿਆਹਠ ਤੋਂ ਉੱਪਰ ਆ, ਛਿਆਹਠ ਪਲੱਸ ਹੀ ਕਹਿੰਦੇ ਆਪਾਂ।
ਠੀਕ ਹੈ ਬਾਈ। ਹੂੰ
ਕੋਈ ਬੰਦਾ ਹੁਣ ਸਕੂਲ ਫੀਤਾ ਲਾ ਸਕਦਾ, ਕੋਈ ਚੱਕਰ ਨਹੀਂ ਆਪਾਂ ਨੂੰ, ਸਹੀ ਪ੍ਰੋਪਰ ਵਾਟਰ ਸਕੇਲ ਦੀ ਫੀਟ ਹਾਈਟ ਆ।
ਹੂੰ ਹਾਂਜੀ ਬਾਈ। ਹੂੰ ਛਿਆਹਠ ਪਲੱਸ ਕਹਿ ਦਿੰਦੇ।
ਹਾਂਜੀ,
ਠੀਕ ਹੈ ਬਾਈ। ਤੇ ਵੱਡੇ ਭਾਈ ਫਿਰ ਫੀਸ ਫੂਸ ਦਾ ਕਿਵੇਂ, ਕਿੰਨੀ ਰੱਖੀ ਆ?
ਫੀਸ ਬਈ ਆਪਾਂ ਨੋਰਮਲ ਇਹਦੀ ਪੰਦਰਾਂ ਹਜ਼ਾਰ ਰੱਖੀ ਆ।
ਹੂੰ
ਬਾਕੀ ਜਿਹੜਾ ਕੋਈ ਦੂਰੋਂ ਨੇੜਿਓਂ ਭਰਾ ਆਉਂਦਾ ਉਹਨੂੰ ਮਾਨ ਤਾਣ ਆ, ਕੋਈ ਚੱਕਰ ਨਹੀਂ।
ਹੂੰ
ਫੀਸ ਫੂਸ ਵਾਲਾ ਆਪਾਂ ਨੂੰ ਕੋਈ ਬਾਹਲਾ ਵੱਡਾ ਬਈ ਮਾਜਰਾ ਨਹੀਂ ਅੰਮ੍ਰਿਤ, ਆਪਾਂ ਸ਼ੌਂਕ ਨੂੰ ਰੱਖਿਆ, ਆਪਣਾ ਕੋਈ ਵਪਾਰ ਦਾ ਕੰਮ ਨਹੀਂ, ਆਪਾਂ ਤਾਂ ਇੱਕ ਸ਼ੌਂਕ ਦਾ ਹੀ ਰੱਖਿਆ, ਕੋਈ ਆਪਾਂ ਫੀਸਾਂ ਨਾਲ ਨਹੀਂ ਚੱਲਣਾ, ਫੀਸਾਂ ਨਾਲ ਵਰਤਣਾ ਨਹੀਂ।
ਹੂੰ ਠੀਕ ਹੈ ਬਾਈ। ਹੂੰ ਆ ਚੱਲੀ ਜਾਂਦਾ ਰਹਿੰਦਾ ਬਾਈ ਹਨਾ।
ਹਾਂ ਬਸ ਇੱਕ ਤਾਂ ਇੱਕ ਸ਼ੌਂਕ ਦੇ ਆਪਣੇ, ਹਾਂ ਉਹਦਾ ਬਸ ਇੱਕ ਚੱਲੀ ਜਾਂਦਾ ਨਾਲ ਸਰਕਲ ਉਹੋ ਜਿਹਾ ਹੁੰਦਾ ਵੀਰੇ।
ਫੀਸ ਤਾਂ ਮੰਨ ਕੇ ਚਲੋ ਬਈ ਇੱਕ ਐਂ ਹੋ ਜਾਂਦਾ ਵੀ ਚਲੋ ਚੱਲੀ ਜਾਂਦਾ ਬਈ ਨਾਲ ਖਰਚਾ ਵਰਚਾ ਟੰਮ ਹੂੰ
ਆਪਣਾ ਕੋਈ ਵਪਾਰ ਦਾ ਕੰਮ ਨਹੀਂ, ਆਪਣਾ ਤਾਂ ਸ਼ੌਂਕ ਆ, ਮੈਂ ਸ਼ੌਂਕ ਤੌਰ 'ਤੇ ਰੱਖਦੇ ਇਹਨਾਂ ਨੂੰ।
ਹੂੰ ਹਾਂਜੀ ਬਾਈ। ਹੂੰ ਤੇ ਇਹ ਮੰਨ ਕੇ ਚਲੋ ਬਈ ਜਿਹੜੇ ਬੱਚੇ ਆਏ ਨੇ ਪਹਿਲਾਂ।
ਇਹ ਬਈ ਇੱਕ ਤਾਂ ਆਲਮ ਵਾਲੀ ਆਇਆ ਸੀ ਬੱਚਾ ਬਸ਼ੇਰਾ, ਤੇ ਇੱਕ ਦੂਜਾ ਰਾਜਸਥਾਨ ਚ ਆਈ ਸੀ ਬਸ਼ੇਰੀ।
ਹੂੰ ਠੀਕ ਹੈ ਬਾਈ। ਹੂੰ
ਦੋ ਬੱਚੇ ਆਏ ਸੀਗੇ ਜਿਹੜੇ ਦੀਆਂ ਉਹ ਆਈਆਂ ਸੀ ਫੋਟੋਆਂ।
ਹੂੰ
ਬਾਕੀ ਇੱਕ ਦੋ ਘੋੜੀਆਂ ਯੂਪੀ ਵਿਕ ਗਈਆਂ ਤੇ ਦੋ ਤਿੰਨ ਘੋੜੀਆਂ ਨੇ ਹਜੇ ਸੂਣਾ ਮੁਕਤਸਰ ਏਰੀਏ 'ਚ।
ਹੂੰ
ਇਹ ਉੱਥੇ ਆਲਮ ਵਾਲੀ ਜੰਮਿਆ ਸੀਗਾ ਇਹ ਬਾਈ ਦਿਲਬਾਗ ਦੇ ਨੇੜੇ ਮਿੱਡੇ ਵਾਲਾ ਨੇ।
ਠੀਕ ਠੀਕ ਹੈ ਬਾਈ। ਹੂੰ ਹੂੰ ਇਹ ਵੀ ਗਰਮੀ ਮੰਨ ਗਏ ਪੂਰੀ ਹਨਾ।
ਤੇ ਹੋਰ ਹੀ ਅਗਰੈਸ਼ਨ ਬਹੁਤ ਆ।
ਹੂੰ ਹਾਂ, ਅਗਰੈਸ਼ਨ ਬਹੁਤ, ਉਹ ਇੱਥੇ ਵੀ ਪੂਰੀ ਬੜਕ ਦਿਖਾਈ ਜਾਂਦਾ ਇਹ।
ਊਂ ਬਈ ਸਾਊ ਸੀਲ ਠੰਡਾ ਹੈਗਾ, ਘਰੇ ਬੱਚਿਆਂ ਵਾਂਗੂ ਕੋਈ ਬੱਚੇ ਫਿਰਦੇ ਰਹਿਣ, ਕੁਛ ਨਹੀਂ ਕਰਦਾ, ਘਰੇ ਬੱਚਿਆਂ 'ਚ ਹੀ ਰਹਿੰਦਾ।
ਹੂੰ ਹੂੰ
ਤੇ ਬਾਹਰ ਕੱਢਦੇ ਉਦੋਂ ਉਦੋਂ ਅਗਰੈਸ਼ਨ ਬਹੁਤ ਦਿਖਾਉਂਦਾ, ਸਹੀ ਆ, ਉਹਦੇ ਸਹੀ ਥਾਂ ਤੇ ਅਗਰੈਸ਼ਨ ਦਿਖਾਉਂਦਾ ਆਪਦਾ ਜਿੱਥੇ ਨੂੰ ਚਾਹੀਦਾ।
ਹਾਂ, ਉਹ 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 ਐ ਨਹੀਂ ਹੈਗਾ ਬਾਈ, ਜਿਵੇਂ ਹੁਣ ਆਪਾਂ ਉਹ ਕੱਢੀ ਜਾਂਦੇ, ਕੋਈ ਐ ਨਹੀਂ ਵੀ ਲੱਤ ਬਾਂਹ, ਊਂ ਆਪਦੇ ਆਪ ਕਰੰਟ ਪੂਰਾ ਦਿਖਾਈ ਗਿਆ, ਪਰ ਲੱਤ ਬਾਂਹ ਨਹੀਂ ਵੀ ਐ ਵੀ।
ਨਹੀਂ, ਜਦੋਂ ਲੱਤ ਕਰੰਟ ਦਿਖਾਉਣ ਦਾ ਟਾਈਮ ਉੱਥੇ ਪੂਰਾ ਦਿਖਾਉਂਦਾ ਬਈ, ਐਵੇਂ ਬਿਨਾਂ ਗੱਲੋਂ ਤਾਂ ਨਹੀਂ ਮਾਰਦਾ, ਸਾਰਾ ਦਿਨ ਹੀ ਲੱਤਾਂ ਮਾਰੀ ਜਾਵੇ।
ਹੂੰ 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 ਹਾਂਜੀ ਬਾਈ। ਹੋਰ ਵੀ ਬਾਈ ਰੱਖੇ ਹੋਏ ਨੇ ਜਾਨਵਰ ਨਾਲ?
ਹਾਂਜੀ ਬਈ, ਹੋਰ ਹੈਗੇ ਛੇ ਸੱਤ ਜਾਨਵਰ, ਘੋੜੀਆਂ ਹੋਰ।
ਹੂੰ। ਠੀਕ ਹੈ ਬਾਈ। ਹੂੰ ਤੇ ਫਿਰ ਬਾਈ ਨ- ਮੰਨ ਕੇ ਚੱਲੋ stud service ਵਗੈਰਾ ਦਾ, ਜੇ ਕੋਈ ਭਰਾ ਮੰਨ ਕੇ ਚੱਲੋ ਕਹਿ ਦਿੰਦਾ ਵੀ ਮੈਂ ਗੱਭਣ ਕਰਾ ਕੇ ਲੈਣੀ, ਫਿਰ ਉਹ ਹੈਗਾ ਪ੍ਰਬੰਧ ਆਪਣੇ ਕੋਲ ਸਾਰਾ?
ਨਹੀਂ ਬਈ, ਉਸ ਚੈੱਕ ਪਾਸ ਕਰਾਉਣ ਤੋਂ ਆਪਾਂ ਨੂੰ ਡਰ ਲੱਗਦਾ ਇਸ ਗੱਲ ਤੋਂ, ਮਹਿੰਗੇ ਮੁੱਲ ਦੇ ਜਾਨਵਰ ਆ, ਕਿਸੇ ਦਾ ਕੋਈ ਨਫਾ ਨੁਕਸਾਨ ਹੋ ਜੇ ਤਾਂ ਬਾਅਦ 'ਚ ਗੱਲ ਹੋਰ ਹੋ ਜਾਂਦੀ ਆ।
ਹੂੰ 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 ਸਹੀ ਗੱਲ ਹੈ ਬਾਈ।
ਪਰ ਇਹ ਆ ਕੋਈ ਭਰਾ ਆਉਂਦਾ, ਕੋਈ ਜੰਪਾਂ ਦਾ ਨਹੀਂ ਚੱਕਰ ਆਪਾਂ ਨੂੰ, ਦੋ ਲੈਂਦੀ ਆ, ਤਿੰਨ ਲੈਂਦੀ ਆ, ਦੂਜੀ ਵਾਰ ਛੱਡਣ 'ਤੇ ਨਹੀਂ, ਨਹੀਂ ਦੂਜੀ ਵਾਰ ਰਹਿੰਦੀ, ਆਪਾਂ ਤੀਜੀ ਵਾਰ ਛੱਡਣ ਤੱਕ ਵੀ ਕੋਈ ਆਪਾਂ ਨੂੰ ਆਪਾਂ ਨੂੰ ਖੁੱਲ੍ਹਾ ਸੁੱਲਾ ਸੌਦਾ ਨਹੀਂ ਰਹਿੰਦੀ, ਬੰਦਾ ਫੋਨ ਕਰਦੇ ਚਾਰ ਮਹੀਨਿਆਂ ਬਾਅਦ, ਛੇ ਬਾਅਦ ਵੀ ਕਈ ਵਾਰੀ ਘੋੜੀਆਂ ਦੀ ਦਿੱਕਤ ਆ ਜਾਂਦੀ ਆ, ਛੇ ਛੇ ਮਹੀਨੇ ਪ੍ਰੋਬਲਮ ਰਹਿੰਦੀ ਆ, ਅਤੇ ਆਪਾਂ ਛੇ ਮਹੀਨਿਆਂ ਬਾਅਦ ਵੀ ਘੋੜਾ ਦੁਬਾਰੇ ਰਿਪੀਟ ਕਰਨ ਨੂੰ ਤਿਆਰ ਆ।
ਹੂੰ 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 ਉਹ ਕੋਈ ਮਸਲਾ ਨਹੀਂ ਹੈਗਾ। ਹੂੰ ਹੂੰ ਹੂੰ
ਕੋਈ ਇਹੋ ਜਿਹਾ ਆਪਾਂ ਨੂੰ ਉਹ ਮਸਲਾ ਹੀ ਨਹੀਂ ਅਮਰਤ ਬਈ।
ਹੂੰ
ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਆਪਾਂ ਸ਼ੌਂਕ ਨੂੰ ਰੱਖਿਆ, ਆਪਾਂ ਨਾ ਵਪਾਰ ਕੀਤਾ ਨਾ ਵਪਾਰ ਦਾ ਕੰਮ ਆ।
ਹੂੰ ਹੂੰ
ਆਪਾਂ ਤਾਂ ਕੋਈ ਵੱਧ ਹੁੰਦੀ ਆ ਤਾਂ ਇੱਕ ਵੇਚ ਦਈਦੀ ਆ, ਘੱਟ ਹੁੰਦੀ ਆ ਲੈ ਲਈਦੀ ਆ। ਇਹਦਾ ਇੱਕ ਬਸ ਆਇਆ ਵੀ ਆਪਦੇ ਭਰਾਵਾਂ 'ਚ ਬੈਠੇ ਆ, ਸ਼ੌਂਕ ਪੂਰਾ ਕਰੀ ਜਾਂਦੇ ਆ, ਮੇਲੇ ਲਾ ਲਈਦੇ ਆ, ਹਾਸਾ ਖੇਡਾ ਚੱਲੀ ਜਾਂਦਾ।
ਉਹ ਮੰਨ ਕੇ ਚੱਲੋ ਬਈ। ਹੂੰ ਹਾਂ ਹਾਂ, ਉਹ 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 ਜੁਗਾੜ ਨਹੀਂ ਹੈ ਵਰਿੰਦਰ ਬਾਈ।
ਆਪਾਂ ਤਾਂ ਇਸ ਕੰਮ ਨੂੰ ਰੱਖਿਆ, ਆਪਾਂ ਬਿਜ਼ਨਸ ਨੂੰ, ਆਪਣਾ ਬਿਜ਼ਨਸ ਵਾਲਾ ਕੰਮ ਨਹੀਂ ਗਾ ਵੀ ਆਪਾਂ ਇਹਨਾਂ ਤੋਂ ਕੁਛ ਕਮਾ ਕੇ ਖਾਣਾ।
ਹਾਂ, ਵੀ ਉਹ ਹੁਣ ਇੱਕ ਬੰਦਾ ਜਾਨਵਰ ਲੈਂਦਾ, ਅਗਲੇ ਸਾਲ ਐਂ ਸੋਚਣ ਲੱਗ ਜਾਂਦਾ ਵੀ ਆਪਾਂ ਯਾਰ ਇੰਨੇ ਦੀ ਵੇਚ ਦਿਆਂਗੇ ਇਹਦੀ, ਹਨਾ ਉਹ।
ਲੈ ਲਿਆ ਵੇਚ ਲਿਆ, ਉਹ ਨਹੀਂ ਉਹ ਕੰਮ ਨਹੀਂ ਅਮਰਤ ਬਈ, ਆਪਾਂ ਤਾਂ ਬਸ ਰੱਖੇ ਆ ਸ਼ੌਂਕ ਦੇ ਆ, ਬਸ ਖੜੇ ਆ, ਚਾਰ ਭਰਾਵਾਂ ਨੂੰ ਮਿਲ ਲੈਂਦੇ ਆ, ਚਾਰ ਭਰਾ ਆ ਜਾਂਦੇ ਆ ਤੇ ਬਸ ਇੰਨਾ ਮੇਲਾ ਲੱਗਿਆ ਰਹਿੰਦਾ।
ਹੂੰ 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 ਤੇ ਉਹ ਭਰਾਵਾਂ ਦਾ ਪਿਆਰ ਦੋਸਤੋ ਤੁਹਾਨੂੰ ਕਲਿੱਪ ਲਾ ਕੇ ਵੀ ਆਪਾਂ ਵਿਖਾ ਦਿੰਦੇ ਹਾਂ ਹਨਾ। ਬੜਾ ਮਤਲਬ ਬਾਈਆਂ ਨੇ ਪੂਰਾ ਧਾਮ ਜਾਮ ਕਰਿਆ ਵੀ ਦੇਖਣ ਵਾਲੇ ਨੂੰ ਐਂ ਲੱਗਦਾ, ਜਿਹੜਾ ਕੋਈ ਇੱਧਰੋਂ ਟੱਪਦਾ ਨਾ ਸੜਕ ਤੋਂ, ਕੋਈ ਕਾਰ ਵਾਲਾ, ਹਰੇਕ ਦੇਖ ਕੇ ਐਂ ਟੱਪਦਾ ਵੀ ਯਾਰ ਮੁੰਡੇ ਦਾ ਸ਼ਗਨ ਸ਼ੁਗਨ ਹੋਊਗਾ ਕੋਈ, ਹਨਾ।
ਨਹੀਂ ਤੜਕੇ ਦੇ ਬਹੁਤ ਫੋਨ ਆਈ ਜਾਂਦੇ ਬਾਈ, ਸਾਡੇ ਛੋਟੇ ਭਾਈ ਜੋਤੀ ਦੇ ਵੀ ਇਹਦਾ ਸ਼ਗਨ ਆ ਕਿਤੇ, ਸਾਰਿਆਂ ਨੂੰ ਤਾਂ ਇਹੀ ਹੈਗਾ, ਜੋਤੀ ਦਾ ਸ਼ਗਨ ਸਮਝੀ ਜਾਂਦੇ ਸਾਰੇ ਅੱਜ।
ਹਾਂ ਹਾਂ ਹਾਂ, ਸਾਰੇ ਅੱਜ ਜੋਤੀ ਦਾ ਸ਼ਗਨ ਹੀ ਸਮਝੀ ਜਾਂਦੇ ਆ। ਊਂ ਬਾਈ ਲੱਗਦੇ ਉੱਥੇ ਜੇ ਸੀਗਾ ਕੋਈ ਦੇਖ ਲੈਂਦੇ।
ਨਹੀਂ ਤੜਕੇ ਦੇ ਅਸੀਂ ਚੌੜ ਕਰੀ ਜਾਂਦੇ ਆ, ਸਾਰੇ ਇਹੀ ਮੰਨੀ ਬੈਠੇ ਵੀ ਜੋਤੀ ਦਾ ਸ਼ਗਨ ਹੀ ਆ ਕਿਤੇ।
ਹੂੰ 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 ਤੇ ਪੂਰਾ ਦੋਸਤੋ ਮਾਹੌਲ ਪੂਰਾ ਰਚਤਾ, ਮਤਲਬ ਬਾਈਆਂ ਨੇ ਟੈਂਟ ਟੱਪਾ ਲਾ ਕੇ ਪੂਰਾ ਹੈ ਨਾ, ਹਨਾ, ਪਕੌੜੇ ਪਕੂੜੇ ਕੱਢੇ, ਹਲਵਾਈ ਲਾਇਆ ਪੂਰਾ ਪੂਰਾ ਬਾਈ ਜੁ- ਜੁਗਾੜਮੈਂਟ ਤਗੜਾ ਕਰਤਾ।
ਉਹ ਬਈ ਤੁਹਾਨੂੰ ਪਹਿਲਾਂ ਵੀ ਦੱਸੀ ਜਾਂਦੇ ਵੀ ਇਸੇ ਕੰਮਾਂ ਨੂੰ ਹੀ ਆਪਾਂ ਰੱਖੇ ਆ ਵੀ ਦਸ ਮਿੰਟ ਭਰਾ ਆਉਂਦੇ ਆ, ਹੱਸ ਲੈਂਦੇ ਆ, ਮੇਲਾ ਲਾ ਲਈਦਾ ਬਈ।
ਹੂੰ ਹਾਂ, ਬਾਕੀ ਹਾਂਜੀ ਬਾਈ ਫਿਰ। ਹੂੰ ਹੂੰ
ਮੇਲੇ ਤੇ ਸ਼ੁਰੂ ਤੋਂ ਜਾਂਦੇ ਆ, ਫਿਰ ਜਾਂਦੇ ਆ ਤਾਂ ਉੱਥੇ ਨਾਲ ਘੋੜਾ ਹੁੰਦਾ, ਅੱਡਾ ਬਣਿਆ ਹੁੰਦਾ, ਘੋੜੇ ਬਿਨਾਂ ਅੱਡਾ ਨਹੀਂ ਬਣਦਾ ਬਈ, ਉੱਥੇ ਬੈਠੇ ਆ।
ਹੂੰ ਫਿਰ ਵ- ਵਰਿੰਦਰ ਬਾਈ ਇਹ ਵੀ ਗੱਲ ਆ ਜਾਂਦੀ ਨਾ, ਜਿਵੇਂ ਹੁਣ ਮੰਨ ਕੇ ਚਲੋ ਭਰਾ ਆਪਣੇ ਕਾਫੀ ਇਕੱਠੇ ਹੋ ਗਏ, ਤਕਰੀਬਨ ਮੇਰੇ ਹਿਸਾਬ ਨਾਲ ਅੱਸੀ ਨੱਬੇ ਬੰਦੇ ਹੋ ਗਏ ਹੋਣਗੇ, ਸੱਤਰ ਅੱਸੀ ਬੰਦੇ, ਤੇ ਫਿਰ ਉਹ ਇੰਨੇ ਬੰਦੇ ਦਾ ਫਿਰ ਬਈ ਚਾਹੀਦਾ ਪ੍ਰਬੰਧ ਵੀ ਹਨਾ, ਮੂਹਰੇ ਵੀ ਚਾਹ ਪਾਣੀ ਲੋੜ ਨੂੰ ਨਾ।
ਹਾਂਜੀ ਹਾਂਜੀ, ਪ੍ਰਬੰਧ ਵੀ ਚਾਹੀਦਾ। ਬਾਕੀ ਬਈ ਅਮਰਤ ਘੋੜਾ ਲਿਆਂਦਾ ਨਾ, ਇਹ ਥੋੜ੍ਹਾ ਜਿਹਾ ਹੁਣ ਤੇ ਬਿਮਾਰ ਹੋ ਗਿਆ ਸੀ, ਫਿਰ ਇਹ ਬਾਹਰ ਨਹੀਂ ਕੱਢਿਆ, ਅੱਜ ਪਹਿਲੀ ਵਾਰੀ ਬਸ ਕੈਮਰੇ ਸਾਹਮਣੇ ਕੱਢਿਆ ਤੇ ਪਹਿਲੀ ਵਾਰੀ ਇਹ ਉਹ ਕਰਿਆ।
ਹੂੰ ਹੂੰ ਹੂੰ
ਘੋੜੀਆਂ ਆਪਦੇ ਸਰਕਲ ਦੀਆਂ ਮਿਲ ਕੇ ਗਈਆਂ ਸੀ, ਇੱਕ ਦੋ ਜਿਹੜੇ ਭਰਾਵਾਂ ਨੇ ਦੇਖਿਆ ਸੀ ਇੱਥੋਂ ਨੇੜੇ, ਉਹ ਬਸ ਉਹ ਕਰਨ ਲੱਗ ਗਏ ਵੀ ਛੱਡੋ ਛੱਡੋ, ਉਹ ਮਿਲਾਈਆਂ ਸੀ।
ਹੂੰ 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 ਹੂੰ
ਨਹੀਂ ਆਪਾਂ ਇਹ ਤੋਂ ਪਹਿਲਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਸਟੱਡ ਓਪਨ ਦਾ, ਕੋਈ ਆਪਾਂ ਉਹ ਹੈ ਹੀ ਨਹੀਂ ਸੀ।
ਹੂੰ।
ਹੁਣੀ ਦੋ ਚਾਰ ਦਿਨਾਂ ਦੀ ਇਹ ਸੈੱਟ ਕਰਕੇ ਘੋੜਾ ਚਾਰ ਕੁ ਦਿਨਾਂ ਦੀ ਬਾਹਰ ਕੱਢਣ ਲੱਗੇ ਆ।
ਠੀਕ ਹੈ ਬਾਈ, ਉਹਨਾਂ ਬਾਰੇ ਕਰਨਾ।
ਹਾਂਜੀ।
ਚਲੋ ਬਈ ਆ ਵੀ ਬਹੁਤ ਵਧੀਆ। ਤੇ ਹੋਰ ਬਾਈ ਕੋਈ ਹੋਰ ਆਪਣੇ ਭਰਾਵਾਂ ਨਾਲ ਜਾਣਕਾਰੀ ਸਾਂਝੀ ਕਰਨੀ ਹੋਵੇ ਕੋਈ?
ਆਪਾਂ ਤਾਂ ਵੀਰੇ ਇਹ ਆ ਵੀ ਸੋਹਣਾ ਸ਼ੌਂਕ ਆ, ਬੱਚੇ ਇਸ ਪਾਸੇ ਆਉਣਗੇ, ਨਸ਼ਿਆਂ ਤੋਂ ਦੂਰ ਰਹਿਣਗੇ, ਹਾਲਾਤਾਂ ਤੋਂ।
ਹੂੰ ਹੂੰ। ਹਾਂ ਬਾਈ, ਇਹ ਤਾਂ ਹੈ।
ਕੋਈ ਬਿਜ਼ਨਸ ਤੌਰ 'ਤੇ ਵਰਤਦਾ, ਬਿਜ਼ਨਸ ਤੌਰ 'ਤੇ ਹੀ ਬਹੁਤ ਵਧੀਆ ਇਹ, ਘਾਟੇ ਦਾ ਕੰਮ ਨਹੀਂ।
ਹੂੰ ਹੂੰ
ਤੁਹਾਨੂੰ ਉਨੀ ਕੁ ਸ਼ਾਨ ਸ਼ੋਹਰਤ ਦਿੰਦਾ ਹੀ ਹੈ ਇਹ, ਤੁਹਾਡੀ ਜਾਣ ਪਹਿਚਾਣ ਬਣਦੀ ਆ, ਬੱਚੇ ਨਸ਼ਿਆਂ ਤੋਂ ਦੂਰ ਰਹਿੰਦੇ ਆ, ਇਸ ਪਾਸੇ ਨੂੰ ਆਉਂਦੇ ਆ, ਰੁਝਾਨ ਵੱਧਦਾ ਤਾਂ ਫੇਰ ਹੀ ਅੱਗੇ ਹੋਊਗਾ, ਨਹੀਂ ਨਵੀਂ ਪੀੜ੍ਹੀ ਬਾਹਰ ਜਾਈ ਜਾਂਦੀ ਹੈ ਵੀਰੇ ਅਤੇ ਖਤਮ ਹੈ।
ਹੂੰ, ਇਹ ਤਾਂ ਹੈ ਬਾਈ। ਹੂੰ ਹੂੰ ਹੂੰ। ਕੋਈ ਜਾਨਵਰ ਆ ਬਾਈ, ਜਾਨਵਰ ਦੀ ਜਾਸੀ ਇਹੋ ਜਿਹੀ ਆ ਨਾ ਵੀ ਬੰਦਾ ਹੋਰ ਪਾਸੇ ਜਾਣ ਦਾ ਸੋਚਦਾ ਨਹੀਂ।
ਹਾਂ, ਕੋਈ ਜਾਨਵਰ ਆਈ, ਘੋੜਾ, ਕੁੱਤਾ, ਕਬੂਤਰ ਕੁਛ ਹੀ ਰੱਖ ਲਓ, ਜਾਨਵਰ ਦਾ ਅਟੈਚਮੈਂਟ ਇਹੋ ਜਿਹੀ ਹੋ ਜਾਂਦੀ ਆ, ਇਹ ਜਾਨਵਰ ਨਾਲ ਮੋਹ ਆ।
ਹੂੰ ਹੂੰ ਹੂੰ। ਇਹ ਤਾਂ ਹੈ ਬਾਈ।
ਹਾਂਜੀ
ਤੇ ਵੱਡੇ ਭਾਈ ਆਪਣੇ ਜਾਂਦੇ ਜਾਂਦੇ ਮਿੱਤਰ ਪਿਆਰਿਆਂ ਨਾਲ ਸਾਰਿਆਂ ਨਾਲ ਕਰਾ ਦੇ ਮਾੜੀ ਮਾੜੀ ਜਾਣ ਪਛਾਣ।
ਹਾਂਜੀ ਹਾਂਜੀ ਬਾਈ, ਉਹ ਆਪਣੇ ਵੀਰ ਰੱਤੇ ਖੇੜੇ ਤੋਂ ਆ ਵੀਰ, ਇਹ ਬੰਗੀ ਕਲਾਂ ਤੋਂ ਆ ਭਰਾ ਵੱਡੇ।
ਹਾਂਜੀ ਬਾਈ, ਠੀਕ ਹੈ। ਠੀਕ ਹੈ ਬਾਈ, ਇਹ ਆਪਣੇ ਗੁਆਂਢੀ ਪਿੰਡ ਦਾ ਆ ਗਿਆ ਬਾਈ।
ਹਾਂਜੀ।
ਹੂੰ।
ਤੇ ਇਹ ਬਾਈ ਮਾਹੀ ਨੰਗਲ ਤੋਂ ਕਰਨ, ਇਹ ਮੱਖਣ ਵੀਰ ਮੰਡੇਰਨਾ ਤੋਂ, ਤੇ ਵੀਰ ਦੇ ਘਰੇ
ਹਾਂਜੀ ਹਾਂਜੀ ਬਾਈ। ਹਾਂ ਹਾਂਜੀ ਬਾਈ। ਹਾਂ
ਸੈਦੇ ਵਾਲੇ ਮਣੀ ਦੇ ਵੱਡੇ ਵੀਰ ਦੇ ਇਹਦੇ ਘਰੇ ਘੋੜਾ ਸਟੇਬਲ ਆ ਗੁਰਨੂਰ ਸਟੱਡ ਫਾਰਮ ਤੇ।
ਠੀਕ ਹੈ ਬਾਈ।
ਇੱਥੇ ਘੋੜਾ ਗੁਰਦੁ ਗੁਰੂ ਘਰ ਆਈ, ਗੁਰੂ ਘਰ ਦੇ ਨਾਲ ਹੀ ਨੇੜੇ।
ਹੂੰ। ਠੀਕ ਹੈ ਬਾਈ।
ਤੇ ਉਹ ਸਾਡੇ
ਉਹ ਉਹ ਵੀ ਆਪਾਂ ਮਾੜਾ ਜਿਹਾ ਚਾਨਣਾ ਪਾ ਦਈਏ ਵੀ ਬਾਈ ਮਣੀ ਦਾ ਘਰ ਕਿੱਥੇ ਕੁ ਰਹਿ ਗਿਆ ਸਮਾਰਕੀਟ ਬਾਈ।
ਆ ਮਣੀ ਵੀਰੇ।
ਲਓ ਬਈ।
ਸਤਿ ਸ੍ਰੀ ਅਕਾਲ ਬਾਈ ਪਹਿਲਾਂ ਸਾਰਿਆਂ ਨੂੰ।
ਹਾਂਜੀ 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 ਬਾਈ, ਸਤਿ ਸ਼੍ਰੀ ਅਕਾਲ।
ਬਾਈ ਆਪਣਾ ਪਿੰਡ ਹੈਗਾ ਸੈਦੇ ਵਾਲਾ ਅਤੇ ਬੋਹਾ ਤੋਂ ਛੇ ਕਿਲੋਮੀਟਰ ਹੈਗਾ, ਜਿਹੜਾ ਗੁਰੂ ਘਰ ਪਾਹਨ ਸਾਹਿਬ ਸੱਚੀ ਮੰਜੀ ਉਹ ਪਿੰਡ ਹੈ, ਜਿੱਥੇ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਦਾ ਜੋੜਾ ਜੀ।
ਹਾਂਜੀ ਹਾਂਜੀ ਬਾਈ। ਹੂੰ। ਹਾਂਜੀ ਬਾਈ। ਹੂੰ।
ਅਤੇ ਆਪਣਾ ਗੁਰਦੁਆਰੇ ਤੋਂ ਬਸ ਨਜ਼ਦੀਕ ਹੀ ਘਰ ਹੈ ਜੀ ਉੱਥੇ, ਸਸਪਾਲੀ ਰੋਡ 'ਤੇ ਹੈਗਾ ਅਤੇ ਉੱਥੇ ਆਪਣੇ ਘੋੜਾ ਹੁੰਦਾ ਇੱਥੇ।
ਠੀਕ ਹੈ ਬਾਈ। ਹੂੰ। ਬਸ ਠੀਕ ਹੈ ਬਾਈ। ਨਹੀਂ ਵਰਿੰਦਰ ਬਾਈ, ਫਿਰ ਮੈਨੂੰ ਇੱਕ ਗੱਲ ਹੋਰ ਦੱਸ, ਜਿਵੇਂ ਹੁਣ ਤੁਹਾਡਾ ਪਿੰਡ ਬੰਗੀ ਹੈਂ, ਬੰਗੀ ਕਲਾਂ ਦੋਸਤੋ, ਬਾਈ ਵਰਿੰਦਰ ਦਾ ਪਿੰਡ ਬੰਗੀ ਕਲਾਂ, ਬਾਈ ਮਣੀ ਦਾ ਪਿੰਡ ਹੋ ਗਿਆ ਸੈਦੇ ਵਾਲਾ।
ਹਾਂਜੀ ਵੀਰੇ। ਹਾਂਜੀ ਵੀਰੇ।
ਤੇ ਐਡੀ ਦੂਰ ਬਾਈ ਚੱਕਰ ਕਿਵੇਂ ਮਿਲੇ ਤੇ ਸ਼ੌਂਕ ਕਿਵੇਂ ਪਿਆ ਫਿਰ? ਹੂੰ ਹੂੰ
ਸ਼ੌਂਕ ਦੀ ਗੱਲ ਕਰੀਏ ਅੰਮ੍ਰਿਤ ਵੀਰੇ, ਸ਼ੌਂਕ ਤਾਂ ਪਿਤਾ ਪੁਰਖੀ ਦਾਦਿਆਂ ਪੜਦਾਦਿਆਂ ਤੋਂ ਪੀੜ੍ਹੀਆਂ 'ਚ ਹੀ ਆ।
ਹੂੰ। ਪਹਿਲਾਂ ਪੁਰਾਣੇ ਰੱਖਦੇ ਸੀ ਬਾਈ ਬਣ।
ਹਾਂਜੀ, ਪਹਿਲਾਂ ਪੁਰਾਣੇ ਖਾਣਾ ਸ਼ੌਂਕ ਤਾਂ ਖਾਨਦਾਨੀ ਤੁਰੇ ਆਉਂਦੇ ਆ, ਅਤੇ ਜਦੋਂ ਤੁਹਾਨੂੰ ਪਤਾ ਸ਼ੌਂਕ ਹੋਵੇ ਅਤੇ ਬਾਹਰ ਅੰਦਰ ਜਾਂਦੇ ਆ ਤਾਂ ਉਹਦੇ 'ਚ ਤੁਹਾਨੂੰ ਚੰਗੇ ਮਾੜੇ ਸਾਰੇ ਪ੍ਰਕਾਰ ਦੇ ਭਰਾ ਵੀ ਮਿਲਦੇ ਆ, ਅਤੇ ਉਦੋਂ ਦੁਸ਼ਮਣ ਵੀ ਬਣਦੇ ਆ, ਸੱਜਣ ਵੀ ਬਣਦੇ ਆ, ਸਭ ਹੀ ਬਣਦਾ।
ਹੂੰ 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 ਹੂੰ। ਬੰਦੇ ਸਾਰੇ ਹੀ ਮਿਲਦੇ ਆ ਬਾਈ ਇਹ ਤਾਂ।
ਬੰਦੇ ਸਾਰੇ ਪ੍ਰਕਾਰ ਦੇ ਮਿਲਦੇ ਆ ਅੰਮ੍ਰਿਤ ਵੀਰੇ, ਇਹ ਨਹੀਂ ਆਪਾਂ ਕਹਿ ਸਕਦੇ ਵੀ ਚੰਗੇ ਮਿਲਦੇ ਆ ਮਾੜੇ ਨਹੀਂ ਮਿਲਦੇ।
ਹੂੰ ਹੂੰ ਹੂੰ। ਉਹ ਉਹ ਚੀਜ਼ ਆਪਣੇ ਤੇ ਵੀ ਰਹਿ ਜਾਂਦੀ ਵੀ ਕਾਇਰ ਜੇ ਨਾਲ ਆਪਾਂ ਬੰਦੇ ਨਾਲ ਚੱਕਰ ਮਿਲਾਉਣਾ ਕਿਵੇਂ ਕਿਵੇਂ।
ਉਹ ਤੋਂ ਉਹ ਪਹਿਲਾਂ ਆਪਣੇ 'ਤੇ ਡਿਪੈਂਡ ਆ, ਉਦੋਂ ਬਾਅਦ ਅਗਲੇ 'ਤੇ ਆਪਣਾ ਕੀ ਉਹ ਆ।
ਹੂੰ। ਅਗਲੇ ਤੇ ਵੀ ਆ ਬਾਈ। ਹਾਂ। ਹੂੰ
ਲਗਭਗ ਦੋ ਹਜ਼ਾਰ ਸਤਾਰਾਂ, ਸੋਲਾਂ ਸਤਾਰਾਂ ਤੋਂ ਸਾਡੀ ਮੁਲਾਕਾਤ ਹੋਈ ਸੀ ਉੱਪਲ ਵੀਰਾ ਬੋਹੇ ਤੋਂ, ਮੱਖਣ, ਪਹਿਲਾਂ ਮੱਖਣ ਵੀਰ ਨਾਲ ਸੀ, ਉੱਥੋਂ ਬਾਈ ਨਾਲ ਮੁਲਾਕਾਤ ਹੋਈ, ਤੇ ਉੱਥੋਂ ਸਾਡਾ ਮੋਹ ਪਿਆਰ ਹੀ ਇੰਨਾ ਕੁ ਵੱਧ ਗਿਆ ਕਿ ਸਾਡੀ ਘਰ ਵਾਲੀ ਗੱਲ, ਜੇ ਅਸੀਂ ਘੰਟਾ ਦੋ ਘੰਟੇ ਫੋਨ 'ਤੇ ਗੱਲ ਵੀ ਨਾ ਕਰੀਏ ਤਾਂ ਸਾਡੇ ਰੋਟੀ ਨਹੀਂ ਲੰਘਦੀ।
ਹੂੰ। ਹਾਂਜੀ ਬਾਈ। ਹੂੰ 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 ਹੂੰ। ਮੋਹ ਪ੍ਰੇਮ ਇੰਨਾ ਬਣ ਜਾਂਦਾ ਬਾਈ।
ਸੁਬਾਹ ਤੋਂ ਸ਼ਾਮ ਤੱਕ ਇੰਨਾ ਕਿ ਮੋਹ ਪ੍ਰੇਮ ਬਣ ਜਾਂਦਾ, ਇੰਨਾ ਕੁ ਮੋਹ ਪ੍ਰੇਮ ਬਣ ਗਿਆ।
ਹੂੰ ਹੂੰ।
ਤੇ ਉੱਥੇ ਬੈਠੇ ਵੀਰ ਕੋਲੇ ਘੋੜਾ ਸੀ ਪਹਿਲਾਂ ਘਰੇ ਹੀ ਅਲੀ ਕਾਊਂਟਰ ਦਾ, ਉਹ ਦੋ ਦੰਦ ਬੱਚਾ ਹੋ ਗਿਆ ਸੀ ਤੇ ਉਹ ਬਾਈ ਨੇ ਇਹ ਸੀਗਾ ਵੀ ਜਾਂ ਤਾਂ ਇਹਨੂੰ ਦਲ 'ਚ ਦੇਣਾ ਜਾਂ ਇਹਨੂੰ ਫਰੀ ਛੱਡ ਕੇ ਸੇਵਾ ਕਰਨੀ ਆ।
ਅੱਛਾ ਬਾਈ। ਹੂੰ। ਹੂੰ। ਅੱਛਾ ਬਾਈ।
ਉਹ ਦਸ ਕੁ ਘੋੜੀਆਂ ਕਵਰ ਹੋਈਆਂ ਸੀ ਉਹ ਤੋਂ ਵੀਰੇ, ਫਰੀ ਉਹਦਾ ਨਾਂ ਵੀ ਦਲ ਸ਼ਿੰਗਾਰੀ ਰੱਖਿਆ ਸੀ।
ਅੱਛਾ ਬਾਈ।
ਤੇ ਉਹ ਘੋੜਾ ਬਾਅਦ 'ਚ ਅਟੈਕ ਆ ਗਿਆ ਤੇ ਪੂਰਾ ਹੋ ਗਿਆ।
ਹੂੰ। ਹੂੰ।
ਅਸੀਂ ਘੋੜੀ ਲੱਭਦੇ ਫਿਰਦੇ ਸੀ ਬਾਅਦ 'ਚ, ਬੈਠੇ ਸੀ ਉੱਪਲ ਸੀ ਆਪਣਾ ਵੀਰਾ ਬੋਹੇ ਤੋਂ ਮੱਖਣ, ਅਸੀਂ ਤਿੰਨੇ ਹੀ ਬੈਠੇ ਬਠਿੰਡੇ ਤੇ ਗੱਲ ਚੱਲ ਪਈ ਘੋੜੀ ਫਰੀਦਕੋਟ ਏਰੀਏ 'ਚ ਦੱਸ ਪਈ, ਉੱਧਰ ਜਾਂਦੇ ਸੀ।
ਅੱਛਾ ਬਾਈ। ਹੂੰ। ਮੱਖਣ, ਹਾਂਜੀ। ਹੂੰ। ਹੂੰ।
ਉਦੋਂ ਗੱਡੀ ਬਾਈ ਕਹਿੰਦਾ ਸੁਪਨਾ ਤਾਂ ਇਹੀ ਆ ਦੁਬਾਰਾ ਘੋੜਾ ਹੀ ਰੱਖਣਾ, ਇਹ ਤਾਂ ਇੱਕ ਬਸ ਇੱਕ ਜੀ ਕਰਦਾ, ਕਹਿੰਦਾ ਚੱਲ ਘੋੜੀ ਲੈ ਲਈਏ।
ਹੂੰ। ਹੂੰ।
ਉਹ ਗਾਹਾਂ ਅੰਮ੍ਰਿਤ ਵੀਰੇ ਜਾਂਦੇ ਜਾਂਦੇ ਬਾਂਦੇ ਉੱਤੋਂ ਹੋ ਗਿਆ ਵੀ ਘੋੜਾ ਹੀ ਲੈਣਾ ਫਿਰ ਚੰਗਾ ਹੀ ਲੈ ਲਈਏ।
ਹੂੰ। ਹੂੰ।
ਤੇ ਮੇਲੇ ਤੇ ਬਹਿੰਦੇ ਹੀ ਆ, ਘੋੜਾ ਲਾ ਕੇ ਬਹਿੰਦੇ ਸੋਹਣੇ ਲੱਗਦੇ ਆ।
ਹੂੰ।
ਉੱਤੋਂ ਬਾਂਦੇ ਆਪਣਾ ਭਰਾ ਨਿੱਕਾ ਖਾਨ ਰੋਡਿਆਂ ਤੋਂ, ਉਹਦੇ ਨਾਲ ਮੁਲਾਕਾਤ ਹੋ ਗਈ ਸ਼ਾਮ ਨੂੰ।
ਹਾਂ ਹਾਂ ਬਾਈ। ਹੂੰ।
ਉਹਨੇ ਘੋੜੇ ਹੀ ਦੱਸ ਪਾਈ, ਅਸੀਂ ਗੁਰਮੀਤ ਅੰਕਲ ਨੂੰ ਪੁੱਛਿਆ ਮਿੱਡੇ ਵਾਲਿਆਂ ਨੂੰ, ਉਹ ਕਹਿੰਦੇ ਵੀ ਘੋੜਾ ਲੈ ਲਓ, ਅਸੀਂ ਡੀ ਐਨ ਏ ਅਸੀਂ ਬੈਠੇ ਹਾਂ, ਸਾਡੇ ਘੋੜੇ ਦਾ ਬੱਚਾ।
ਠੀਕ ਹੈ ਬਾਈ। ਹੂੰ। ਹੂੰ। ਹੂੰ।
ਤੋਂ ਗਾਹਾਂ ਆਲਮ ਵਾਲੇ ਉਹ ਭਰਾ ਕੋਲੇ ਆਏ, ਉਹ ਵੀ ਪਰਿਵਾਰ ਨੇ ਘਰੇ ਹੀ ਜੰਮ ਪਾਲਾ ਉਹਨਾਂ ਦੇ, ਤੇ ਉਹਨਾਂ ਨੇ ਵੀ ਆਪਾਂ ਨੂੰ ਕੋਈ ਸੌਦੇ ਵਾਲਾ ਕੰਮ ਨਹੀਂ ਕੀਤਾ।
ਹੂੰ। ਹੂੰ। ਹੂੰ।
ਗਏ ਭਰਾਵਾਂ ਨੇ ਬਹੁਤ ਪਿਆਰ ਨਾਲ ਰਾਤ ਨੂੰ ਦਸ ਮਿੰਟਾਂ 'ਚ ਸੌਦਾ ਘੋੜਾ ਦੇ ਤੇ ਅੰਕਲ ਕਹਿੰਦਾ ਵੀ ਘੋੜਾ ਲੈ ਜਾਓ ਤੁਹਾਡਾ ਘੋੜਾ।
ਅੱਛਾ ਬਾਈ। ਹੂੰ। ਇੱਕ
ਇਹਦਾ ਲੈਣ ਦਾ ਸਬੱਬ ਵੀ ਅੰਮ੍ਰਿਤ ਬਾਈ ਕੋਈ ਪ੍ਰੀ ਪਲੈਨਿੰਗ ਸੀ, ਤੁਰੇ ਜਾਂਦਿਆਂ ਦਾ ਹੀ ਬਠਿੰਡੇ ਤੋਂ ਬਣਿਆ ਤੇ ਉੱਥੋਂ ਤਿੰਨਾਂ ਭਰਾਵਾਂ ਨੇ ਘੋੜਾ ਲੈ ਲਿਆ।
ਐਂ ਐਂ ਹੂੰ। ਹੂੰ। ਜਦੋਂ ਆਪਣੇ ਵਰਿੰਦਰ ਬਾਈ ਮਨ 'ਚ ਗੱਲ ਹੋਵੇ ਨਾ ਵੀ ਆਪਾਂ ਆਹ ਕੰਮ ਕਰਨਾ ਜਾਂ ਆਪਾਂ ਆਹ ਜਾਨਵਰ ਲੈਣਾ, ਆਹ ਘੋੜਾ ਲੈਣਾ, ਤਾਂ ਉਹ ਕਿਤੇ ਹੀ ਆਪਾਂ ਤੁਰੇ ਫਿਰਦੇ ਹਾਂ, ਜੇ ਕੋਈ ਉੱਥੇ ਆਸੇ-ਪਾਸੇ ਪੰਜ ਦਸ ਕਿਲੋਮੀਟਰ ਤੇ ਕੋਈ ਜਾਨਵਰ ਹੈਗਾ ਵੇਖਣ ਵਾਲਾ, ਆਟੋਮੈਟਿਕਲੀ ਦਿਮਾਗ ਉੱਧਰ ਖਿੱਚਿਆ ਜਾਂਦਾ ਬਾਈ, ਹੈ ਨਾ?
ਹਾਂਜੀ ਹਾਂ, ਉਹੀ ਅੰਮ੍ਰਿਤ ਵੀਰੇ ਤੁਹਾਨੂੰ ਦੱਸ ਦਿਆਂ ਨਾ ਵੀ ਘੋ ਘੋੜੀ ਦੋ ਦਿਨ ਹੋ ਗਏ ਸੀ ਲੱਭਦੇ ਫਿਰਦਿਆਂ ਨੂੰ, ਘੋੜੀ ਲੱਭੇ ਤੋਂ ਮਿਲੀ ਨਹੀਂ।
ਹੂੰ। ਹੂੰ। ਹੂੰ।
ਤੇ ਘੋੜਾ ਬਸ ਗੱਲ ਹੋਈ, ਬਸ ਗੱਲ ਕਰਦੇ ਕਰਦੇ ਤੇ ਉੱਥੇ ਘੋੜੇ ਦੇਖੇ ਹੋਰ ਉੱਥੇ ਇਸ ਏਰੀਏ 'ਚ ਰੋਡਿਆਂ ਦੇ 'ਚ, ਤੇ ਉਹ ਬਾਈ ਨਿੱਕਾ ਆ ਕੇ ਮਿਲ ਗਿਆ ਉਹਦੇ ਪਿੰਡ, ਉੱਥੋਂ ਬਸ ਮਿਲ ਗਏ ਤੇ ਰਾਤ ਨੂੰ ਦਸ ਵਜੇ ਸਾਡਾ ਘੋੜੇ ਦਾ ਸੌਦਾ ਹੋ ਗਿਆ।
ਹੂੰ, ਤੇ ਘੋੜਾ ਮਿਲ ਗਿਆ। ਹੂੰ। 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 ਹਾਂ ਬਾਈ। ਹੂੰ।
ਅਗਲੇ ਦਿਨ ਅਸੀਂ ਘੋੜਾ ਲਿਆਏ।
ਠੀਕ ਹੈ ਬਾਈ, ਇਹ ਲੋਟ ਬਣ ਗਿਆ ਸਬੱਬ।
ਹਾਂਜੀ, ਇਹ ਲੋਟ ਸਬੱਬ ਬਣ ਗਿਆ।
ਹੂੰ। ਚਲੋ ਬਾਈ ਐਂ ਆ, ਚਲੋ ਇੰਨੇ ਬਹਾਨੇ ਮਿੱਤਰ ਪਿਆਰਿਆਂ ਨੂੰ ਵੀ ਮਿਲਿਆ ਜਾਂਦਾ ਬਾਈ ਸਾਰੀਆਂ ਨਾਲੋਂ।
ਇੰਨੇ ਬਹਾਨੇ ਨਾਲ ਮਿੱਤਰ ਪਿਆਰਿਆਂ ਨੂੰ ਮਿਲਿਆ ਜਾਂਦਾ ਬਾਈ, ਐ ਇਹੀ ਚੱਲੀ ਜਾਂਦਾ, ਸਾਰੇ ਭਾਈਚਾਰਾ ਵਧੀ ਜਾਂਦਾ ਵੀਰੇ।
ਹੂੰ। ਐਂ ਗਾਂਹ ਦੀ ਗਾਂਹ ਬਾਈ ਵੱਧਦਾ ਸਿਸਟਮ ਕਿ ਨਹੀਂ? ਹੂੰ।
ਆਪਾਂ ਨੂੰ ਕੋਈ ਇਹ ਤਾਂ ਹੈ ਨਹੀਂ ਵੀ ਆਪਾਂ ਇਹਨਾਂ ਦੀ ਕਮਾਈ ਨਾਲ ਰੱਜਦੇ ਨਹੀਂ, ਤੇ ਇਹ ਨਾ ਕਮਾ ਕੇ ਦੇਣਗੇ ਆਪਾਂ ਭੁੱਖੇ ਮਰਦੇ ਨਹੀਂ।
ਹੂੰ। ਹੂੰ, ਭੁੱਖੇ ਵੀ ਨਹੀਂ ਮਰਦੇ ਬਾਈ, ਸਹੀ ਗੱਲ।
ਠੀਕ ਹੈ, ਆਪਣਾ ਸ਼ੌਂਕ ਆ, ਇਹ ਨਾਲ ਨਾਲ ਸ਼ੌਂਕ ਪੂਰੇ ਹੋਈ ਜਾਣ ਤੇ ਜ਼ਿੰਦਗੀ 'ਚ ਹੋਰ ਚਾਹੀਦਾ ਕੀ ਆ।
ਹੂੰ। ਹੂੰ, ਸਹੀ ਗੱਲ ਆ ਬਾਈ।
ਜਦੋਂ ਹੱਥ ਜਾੜੇ ਤੇ ਉਦੋਂ ਕਹਿੰਦੇ ਸ਼ੌਂਕ ਪੁਗਾ ਲੈਣਾ ਚਾਹੀਦਾ, ਬਾਅਦ 'ਚ ਤਾਂ ਉਮਰ ਜੀ ਟੱਪ ਗਈ ਉਦੋਂ ਤਾਂ ਫਿਰ ਰੀਝਾਂ ਰਹਿ ਜਾਂਦੀਆਂ,
ਭਗਾ ਲੈਣਾ ਚਾਹੀਦਾ ਬਾਈ, ਬਾਅਦ ਚੋਂ ਫਿਰ ਜਦੋਂ ਉਮਰ ਜੀ ਟੱਪ ਗਈ। ਹੂੰ, ਰੀਝਾਂ ਬਸ ਬਾਈ, ਉਦੋਂ ਬਾਅਦ ਕੋਈ ਫਾਇਦਾ ਨਹੀਂ ਬਾਈ, ਹਨਾ?
ਉਦੋਂ ਬਾਅਦ ਕੋਈ ਫਾਇਦਾ ਨਹੀਂ ਬਈ।
ਹੂੰ, ਠੀਕ ਆ ਬਾਈ। ਤੇ ਇੱਧਰ ਵੀ ਕਰਾ ਦਿਓ ਬਾਈ ਜਾਣ ਪਛਾਣ। ਉਹ ਕਹਿੰਦਾ ਮੇਰੀ ਵੀ ਕਰਾਓ, ਤੇਰਾ ਤਾਂ ਦੱਸਤਾ ਭਰਾਵਾ ਅਸੀਂ ਸਾਰੇ ਭਰਾਵਾਂ ਨੂੰ ਹੈਂ।
ਇਹਦੀ ਸਾਰਿਆਂ ਤੋਂ ਪਹਿਲਾਂ ਜ਼ਰੂਰੀ ਆ ਅੰਮ੍ਰਿਤ ਬਈ, ਇਹ ਤਾਂ ਇਹਦੇ ਕਰਕੇ ਤਾਂ ਸਾਰੇ ਭਰਾ ਇਕੱਠੇ ਹੋਏ ਆ, ਜੇ ਇਹਦੀ ਨਾ ਕਰਾਵਾਂਗੇ ਤਾਂ ਫਿਰ ਇਹੀ ਆ ਮਿਲਾਉਣ ਵਾਲੇ ਆ ਸਭ ਨੂੰ, ਇਹਨਾਂ ਦੇ ਉੱਤੇ ਹੀ।
ਹਾਂ ਹਾਂ ਹਾਂ, ਹਾਂਜੀ ਬਾਈ। ਹੂੰ ਹੂੰ, ਇਹੀ ਇਹੀ ਇਕੱਠੇ ਇਕੱਠੇ ਕਰਦੇ ਬਾਈ। ਹਾਂ। ਹੂੰ, ਹਾਂਜੀ ਹਾਂਜੀ ਬਾਈ। ਹੂੰ।
ਇਹ ਸਾਡੇ ਬਾਪੂ ਜੀ ਆ ਸੈਦੇ ਵਾਲੇ ਤੋਂ ਜੀ, ਉਹ ਬਾਈ ਮੰਡੇਰਨਾ ਤੋਂ ਆ ਪੈਰੀ ਤੋਂ ਬਾਈ।
ਠੀਕ ਹੈ ਬਾਈ। ਹੂੰ। ਹਾਂ ਹਾਂਜੀ ਬਾਈ, ਬਾਈ ਵਰਗਿਆਂ ਨੇ ਪ੍ਰਬੰਧ ਕਰਿਆ ਬਾਈ ਹੈ ਨਾ ਸਾਰਾ।
ਹਾਂਜੀ, ਬਾਈ ਵਰਗਿਆਂ ਨੇ ਬਹੁਤ ਪ੍ਰਬੰਧ ਕੀਤਾ, ਉਹ ਵੱਡਾ ਬਾਈ ਸਾਡਾ, ਇਹਨਾਂ ਦਾ ਬਹੁਤ ਯੋਗਦਾਨ ਆ ਬਾਈ ਇਹ ਸਾਰਾ ਪ੍ਰਬੰਧ ਕਰਨ 'ਚ, ਤੇ ਇਹਨਾਂ ਨੇ ਬਹੁਤ ਵਿਚਾਰਿਆਂ ਨੇ ਹਿੰਮਤ ਕੀਤੀ, ਇਹਨਾਂ ਨੇ ਸਾਰਾ ਤਾਮਝਾਮ ਉਹ ਕੀਤਾ, ਇਹਨਾਂ ਦਾ ਉਹ ਆ ਵੀਰੇ।
ਹੂੰ। ਹੂੰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਹੂੰ ਹੂੰ। ਠੀਕ ਹੈ ਬਾਈ। ਹੂੰ। ਤੇ ਹਾਂ, ਤੇ ਵਰਿੰਦਰ ਬਾਈ ਨਾਂ ਕੀ ਰੱਖਿਆ ਘੋੜੇ ਦਾ ਫਿਰ?
ਘੋੜੇ ਦਾ ਨਾਂ ਵੀਰੇ ਵਾਰਸ।
ਬਾਰਸ, ਘੋੜੇ ਦਾ ਨਾਂ ਬਾਰਸ ਹੈ।
ਹਾਂਜੀ, ਘੋੜੇ ਦਾ ਨਾਂ ਵਾਰਸ ਹੈ।
ਲਓ ਵੀ ਨੋਟ ਕਰ ਲਓ, ਬਾਰਸ ਨਾਂ, ਪਿੰਡ ਸੈਦੇ ਵਾਲਾ, ਤੇ ਫੀਸ ਬਾਈਆਂ ਨੇ ਰੱਖੀ ਘੋੜੇ ਦੀ ਪੰਦਰਾਂ ਹਜ਼ਾਰ ਰੁਪਈਆ। ਬਾਕੀ ਆਓ ਭਰਾਵੋ, ਕੋਈ ਚੱਕਰ ਵਾਲੀ ਗੱਲ ਨਹੀਂ ਹਨਾ, ਬਾਈਆਂ ਨੂੰ ਦਿਓ।
ਕੋਈ ਚੱਕਰ ਵਾਲੀ ਗੱਲ ਨਹੀਂ ਬਾਈ, ਖੁੱਲਾ।
ਹਾਂ, ਤੇ ਘੋੜਾ ਓਪਨ ਆ ਬਾਈ, ਸਾਰੇ ਭਰਾ ਸਰਵਿਸ ਲੈ ਸਕਦੇ ਆ।
ਹਾਂਜੀ
ਪੂਰਾ ਧਾਮ ਝਾਮ ਬਾਈਆਂ ਨੇ ਕਰਿਆ ਹਨਾ, ਤੇ ਇਹਦਾ ਜ਼ਰੂਰ ਬਾਈਆਂ ਨੂੰ ਮਤਲਬ ਪਿਆਰ ਦਿਓ ਵੀਡੀਓ ਨੂੰ ਹਨਾ। ਤੇ ਬਾਕੀ ਦੋਸਤੋ ਨੰਬਰ ਤੁਹਾਨੂੰ ਆਪਾਂ ਥੱਲੇ ਦੇ ਦਿੰਦੇ ਆ ਬਾਈ ਹਨਾ, ਤੇ ਉਹ ਘੰਟੀ ਮਾਰ ਲਿਓ, ਕੋਈ ਵੀ ਭਰਾ ਕੋਈ ਇਨਕੁਆਇਰੀ ਲੈਣਾ ਚਾਹੁੰਦਾ ਜ਼ਰੂਰ ਸੰਪਰਕ ਕਰਿਓ ਜੀ।
ਹਾਂਜੀ ਵੀਰੇ, ਨੰਬਰ ਥੱਲੇ ਲਾ ਦੇ।
ਸਤਿ ਸ਼੍ਰੀ ਅਕਾਲ ਬਾਈ ਸਾਹਿਬ।
ਠੀਕ ਹੈ।